ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਜੀ ਦੇ ਹਦਾਇਤਾਂ ਅਨੁਸਾਰ ਇੱਕ ਮਰਡਰ ਕੇਸ ਟ੍ਰੇਸ ਹੋਇਆ ਹੈ। ਸਰਦਾਰ ਜਸਪਾਲ ਸਿੰਘ, ਏਸੀਪੀ ਸੈਂਟਰਲ ਅੰਮ੍ਰਿਤਸਰ ਤੇ ਸਰਦਾਰ ਵਿਸ਼ਾਲਜੀਤ ਸਿੰਘ, ਏਡੀਸੀਪੀ ਸਿਟੀ ਵਨ ਅੰਮ੍ਰਿਤਸਰ, ਇਹਨਾਂ ਨੇ F I R number ਦੋ ਸੌ ਅਠਵੰਜਾ ਇੱਕ ਬਾਰਾਂ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਇੱਕ B N S P S Islamabad ਦਾ ਮਰਡਰ ਕੇਸ ਟ੍ਰੇਸ ਕੀਤਾ ਹੈ। ਇਹਦੇ 'ਚ ਇੱਕ ਲੜਕੇ ਅਨਿਕੇਤ ਦਾ ਮਰਡਰ ਹੋਇਆ ਹੈ, ਜਿਹਦੇ ਵਿੱਚ ਅਨਿਕੇਤ ਆਪਣੀ ਮਦਰ ਨਾਲ ਆਪਣੀ ਭੂਆ ਦੇ ਘਰ ਗਿਆ ਸੀ ਤੇ ਉਸ ਤੋਂ ਬਾਅਦ ਉਹ ਬਹਾਨਾ ਮਾਰ ਕੇ ਚਲਾ ਗਿਆ ਕਿ ਮੈਂ ਕੋਈ ਕੰਮ ਜਾਣਾ ਆਪਣੇ ਦੋਸਤਾਂ ਨਾਲ। ਉਹ ਉੱਥੇ ਆਪਣੇ ਦੋ ਦੋਸਤਾਂ ਨਾਲ ਆਪਣੇ ਇੱਕ ਹੋਰ ਦੋਸਤ ਕਰਨ ਦੇ ਘਰ ਗਿਆ, ਜਿੱਥੇ ਦੋ ਲੜਕੇ ਹੋਰ ਮੌਜੂਦ ਸੀਗੇ। ਇਹ ਸਿਵਾਏ ਕਰਨ ਸਾਰੇ ਨਾਬਾਲਿਗ ਸੀ। ਕਰਨ ਦੇ ਅ, ਬੱਚਾ ਹੋਇਆ ਸੀ ਤੇ ਉਹਦੀ ਪਾਰਟੀ ਤੇ ਇਹ ਗਏ ਸੀਗੇ ਤੇ ਉੱਥੇ ਅ, ਇਹਨਾਂ ਨੇ ਕਾਫੀ ਜ਼ਿਆਦਾ ਅ, ਸ਼ਰਾਬ ਪੀਤੀ ਤੇ ਜਿਹੜਾ ਅਨਿਕੇਤ ਹੈ, ਉਹਨੇ ਨਵਾਂ ਆਈਫੋਨ ਲਿੱਤਾ ਸੀ, ਆਈਫੋਨ ਸੋਲਾਂ ਪ੍ਰੋ। ਤੇ ਜਿਹੜਾ ਅ, ਜਦੋਂ ਫਿਰ ਇਹਨਾਂ ਜ਼ਿਆਦਾ ਸ਼ਰਾਬ ਪੀ ਲਈ ਤੇ ਬਗੜੀ ਨੇ ਅ, ਕਿਹਾ ਕਿ ਮੈਨੂੰ ਤੂੰ ਆਈ- ਆਪਣਾ ਆਈਫੋਨ ਦੇ। ਜਦੋਂ ਅਨਿਕੇਤ ਨੇ ਮਨਾ ਕਰਤਾ ਤੇ ਇੱਕ ਅ, ਲੜਕੇ ਨੇ ਅ, ਇਹਦੀ ਲੱਤਾਂ ਫੜੀਆਂ, ਦੂਸਰੇ ਲੜਕੇ ਨੇ ਇਹਨੂੰ ਸਿਰ ਤੋਂ ਫੜਿਆ ਤੇ ਜਿਹੜਾ ਇਹਦਾ- ਇਹਨਾਂ ਦਾ ਤੀਸਰਾ ਦੋਸਤ ਹੈ, ਉਹਨੇ ਸਿਰ ਤੇ ਹਥੌੜੇ ਮਾਰੇ। ਇੱਕ ਨੇ ਗਲੇ ਤੇ ਲੋਹੇ ਦਾ ਬਲੇਡ ਵੀ ਚਲਾਇਆ, ਜਿਹੜਾ ਲੋਹਾ ਕੱਟਣ ਨੂੰ ਬਲੇਡ ਹੁੰਦਾ ਉਹ ਵਾਲਾ ਚਲਾਇਆ, ਤੇ ਇੱਕ ਤੀਸਰੇ ਲੜਕੇ ਚੌਥੇ ਲੜਕੇ ਨੇ ਮੂੰਹ ਤੇ ਸਰਾਣਾ ਵੀ ਰੱਖਿਆ ਜੀ। ਤੇ ਇਹਨਾਂ ਤੋਂ ਰਿਕਵਰੀ ਹੋਈ ਹੈ ਇੱਕ ਸਰਾਣੇ ਦੀ, ਇੱਕ ਪਲਾਸ ਦੀ, ਮੈਟਰੈਸ ਦੀ ਤੇ ਆਇਰਨ ਬਲੇਡ ਦੀ। ਉਸ ਤੋਂ ਬਾਅਦ ਇਹਨਾਂ ਨੇ ਅਨਿਕੇਤ ਨੂੰ ਅਹ, ਕੰਬਲ ਵਿੱਚ ਬੰਨ੍ਹ ਕੇ ਤੇ ਬਾਥਰੂਮ ਵਿੱਚ ਰੱਖਤਾ ਤੇ ਜਦੋਂ ਅਨਿਕੇਤ ਆਪਣੇ ਘਰ ਨਹੀਂ ਮੁੜਿਆ ਤੇ ਅਨਿਕੇਤ ਦੇ ਮਾਪਿਓ ਥਾਣੇ ਗਏ, ਮਿਸਿੰਗ ਦੀ ਕੰਪਲੇਂਟ ਲਿਖਾਈ ਤੇ ਅਗਲੇ ਦਿਨ ਇੱਕ ਤਰੀਕ ਨੂੰ ਅਸੀਂ ਜਿਨ੍ਹਾਂ ਜਿਨ੍ਹਾਂ ਤੇ ਸ਼ੱਕ ਸੀਗਾ, ਜਿਨ੍ਹਾਂ ਨਾਲ ਪਾਰਟੀ ਕਰਨ ਗਿਆ ਸੀ, ਉਹਨਾਂ ਨੂੰ ਜਦੋਂ ਅਹ, ਥਾਣੇ ਬੁਲਾਇਆ ਤੇ ਸਾਨੂੰ ਕਲੀਅਰ ਹੋਇਆ ਕਿ ਇਹਨਾਂ ਨੇ ਮਰਡਰ ਕੀਤਾ। ਫਿਰ ਪੁਲਿਸ ਪਾਰਟੀ ਮਰਡਰ ਵਾਲੀ ਥਾਂ ਤੇ ਗਈ ਸੀ ਤੇ ਬਾਡੀ ਰਿਕਵਰ ਕੀਤੀ ਜੀ।